ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਪੰਜਾਬੀਓ, ਤੁਸੀਂ ਸੋਚਦੇ ਹੋਵੋਗੇ ਕਿ ਅੱਜ ਮੇਰੇ ਹੱਥ ਦੇ ਵਿੱਚ ਬਾਬਾ ਸਾਹਿਬ ਦੀ ਇੱਕ ਜਿਹੜੀ ਆ ਉਹ ਤਸਵੀਰ ਮੇਰੇ ਹੱਥ ਵਿੱਚ ਆ। ਇਹ ਤਸਵੀਰ ਤੁਸੀਂ ਆਮ ਆਦਮੀ ਪਾਰਟੀ ਦੇ ਦਫ਼ਤਰਾਂ ਦੇ ਵਿੱਚ ਅਕਸਰ ਹੀ ਲੱਗੀ ਦੇਖੀ ਹੋਏਗੀ। ਇਹ ਤਸਵੀਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਉਹਨਾਂ ਦਫ਼ਤਰਾਂ ਦੇ ਵਿੱਚ, ਉਹਨਾਂ ਦੇ ਮੰਤਰੀਆਂ ਦੇ ਦਫ਼ਤਰਾਂ ਦੇ ਵਿੱਚ ਇਹ ਲੱਗੀ ਦੇਖੀ ਹੋਏਗੀ। ਨਾਲ ਭਗਤ ਸਿੰਘ ਹੋਣਾ ਤਸਵੀਰ ਵੀ ਲੱਗੀ ਹੈ। ਉਹ ਪਾਰਟੀ ਇਹ ਕਹਿੰਦੀ ਆ ਕਿ ਅਸੀਂ ਬਾਬਾ ਸਾਹਿਬ ਦੀਆਂ ਜਿਹੜੀਆਂ ਪਾਈਆਂ ਹੋਈਆਂ ਪੂਰਨੇ ਨੇ, ਉਹਨਾਂ ਦੇ ਉੱਪਰ ਬਾਖੂਬੀ ਚੱਲਦੇ ਆ। ਪਰ ਮਾਫ ਕਰਨਾ, ਅੱਜ ਬਾਬਾ ਸਾਹਿਬ ਦੀ ਤਸਵੀਰ ਦੇ ਨਾਂ ਦੇ ਉੱਪਰ ਜਿਹੜੀ ਉਹ ਭੈੜੀ ਤਸਵੀਰ ਸਾਨੂੰ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਬਹੁਤ ਹੀ ਮੰਦਭਾਗੀ ਹੈ। ਬਾਬਾ ਸਾਹਿਬ ਦੀ ਤਸਵੀਰ ਤੋਂ ਵੋਟਾਂ ਤਾਂ ਲੈ ਰਹੇ ਨੇ, ਲੋਕਾਂ ਨੂੰ ਗੁੰਮਰਾਹ ਤਾਂ ਕਰ ਰਹੇ ਨੇ, ਲੇਕਿਨ ਬਾਬਾ ਸਾਹਿਬ ਦੇ ਜਿਹੜੇ ਲੋਕ ਆ, ਬਾਬਾ ਸਾਹਿਬ ਦੀ ਸੋਚ ਰੱਖਣ ਵਾਲੇ ਜਿਹੜੇ ਲੋਕ ਆ, ਉਹ ਵਿਚਾਰੇ ਅੱਜ ਬਾਬਾ ਸਾਹਿਬ ਦੀ ਤਸਵੀਰ ਲੈ ਕੇ ਸੜਕਾਂ ਤੇ ਬੈਠੇ ਆ। ਦੋਸਤੋ, ਮੈਂ ਅੱਜ ਬੈਠਾ ਵਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਇੰਪਰੂਵਮੈਂਟ ਟਰਸਟ ਦਾ ਦਫ਼ਤਰ ਆ ਰਣਜੀਤ ਐਵਨਿਊ ਦੇ ਬਿਲਕੁਲ ਸਾਹਮਣੇ, ਜਿੱਥੇ ਸਾਡੇ ਭਰਾ ਲਗਭਗ ਲੰਮੇ ਸਮੇਂ ਤੋਂ ਇਹ ਆਪਣੇ ਹੱਕਾਂ ਵਾਸਤੇ ਬੈਠੇ ਨੇ। ਹੱਕ ਇਹ ਨੇ ਕਿ ਇਹਨਾਂ ਨੂੰ ਬਿਨਾਂ ਦੱਸੇ ਸਫਾਈ ਮਹਿਕਮੇ ਦੇ ਵਿੱਚ ਉਹਨਾਂ ਨੂੰ ਬਾਹਰ ਕੱਢ ਦਿੱਤਾ। ਕਿਸ ਕਾਰਨ ਕਰਕੇ ਕੱਢਿਆ, ਕਿਉਂ ਕੱਢਿਆ? ਜੇ ਕੱਢਿਆ ਤਾਂ ਕਮ ਸੇ ਕਮ ਦੱਸ ਕੇ ਕੱਢਦੇ, ਇਹਨਾਂ ਦਾ ਕੋਈ ਸਮਾਧਾਨ ਕੱਢਦੇ ਤੇ ਇਹਨਾਂ ਦਾ ਬਣਦਾ ਹੱਕ ਦਿੰਦੇ। ਇਹ ਵਜ੍ਹਾ ਇਸ ਮਾਮਲੇ ਦੇ ਵਿੱਚ ਅੱਜ ਮੇਰੀ ਗੱਲ ਇੱਥੋਂ ਦੇ ਜਿਹੜੇ ਕੋਈ ਚੇਅਰਮੈਨ ਆ, ਰਿੰਟੂ ਜੀ ਆ, ਉਹਨਾਂ ਦੇ ਨਾਲ ਵੀ ਹੋਈ ਆ ਫੋਨ ਤੇ। ਉਹਨਾਂ ਨੇ ਵੀ ਮੈਨੂੰ ਇਹ ਸੁਨੇਹਾ ਦਿੱਤਾ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬੈਠ ਕੇ ਕੋਈ ਸਮਾਧਾਨ ਕੱਢਦੇ ਆ। ਲੇਕਿਨ ਫੋਨ ਦੇ ਉੱਪਰ ਗੱਲਾਂ ਕੁਝ ਮੰਤਰੀਆਂ ਦੀਆਂ ਹੋਰ ਹੁੰਦੀਆਂ ਵਾ, ਜ਼ਮੀਨੀ ਹਕੀਕਤ ਤੇ ਕੁਝ ਹੋਰ ਹੁੰਦੀਆਂ। ਮੇਰੀ ਐਡੀ ਹੈਸੀਅਤ ਨਹੀਂ ਕਿ ਵੀਰ ਮੇਰੇ ਫੋਨ ਦੇ ਉੱਪਰ ਕੰਮ ਹੋ ਜੇ, ਲੇਕਿਨ ਇਹ ਗੱਲ ਜ਼ਰੂਰ ਆ ਕਿ ਸਾਡੇ ਫੋਨ ਦੇ ਉੱਪਰ ਮਸਲੇ ਹੱਲ ਵੀ ਹੁੰਦੇ ਆ ਔਰ ਕਰਾ ਕੇ ਵੀ ਛੱਡਦੇ ਆ, ਇਹ ਵੀ ਗੱਲ ਪਤਾ। ਨੰਬਰ ਤਿੰਨ, ਆਉਣ ਵਾਲੀ ਉਨੱਤੀ ਤਰੀਕ ਨੂੰ ਇਹ ਸਾਰੇ ਭੈਣ ਭਰਾਵਾਂ ਨੇ ਏਅਰਪੋਰਟ ਰੋਡ ਜਾਮ ਕਰਨ ਦਾ ਸੱਦਾ ਦਿੱਤਾ ਹੈ ਔਰ ਮੈਂ ਵੀ ਆਪਣੇ ਭੈਣ ਭਰਾਵਾਂ ਨੂੰ, ਜਿਹੜੇ ਮੈਨੂੰ ਪਿਆਰ ਕਰਦੇ ਆ, ਮੇਰੇ ਜਥੇਬੰਦੀ ਦੇ ਆ, ਨਿਹੰਗ ਸਿੰਘ ਫੌਜਾਂ ਸਾਡੀਆਂ, ਉਹਨਾਂ ਨੂੰ ਵੀ ਅਸੀਂ ਸੁਨੇਹਾ ਦਿੰਦੇ ਆ ਕਿ ਉਨੱਤੀ ਤਰੀਕ ਨੂੰ ਆਓ ਔਰ ਆਪਾਂ ਇਕੱਤਰ ਹੋ ਕੇ ਇਹ ਜਿਹੜਾ ਸਾਡਾ ਧਰਨਾ ਰੱਖਿਆ ਉਹਨੂੰ ਕਾਮਯਾਬ ਬਣਾਈਏ ਔਰ ਇਹਨਾਂ ਲੋਕਾਂ ਦੀਆਂ ਰਜਵਾੜਿਆਂ ਦੀਆਂ ਨੀਂਦਾਂ ਹਰਾਮ ਕਰੀਏ ਔਰ ਸਵਾਲ ਦੇ ਅੱਖਾਂ 'ਚ ਅੱਖਾਂ ਪਾ ਕੇ ਮੀਡੀਆ ਦੇ ਸਾਹਮਣੇ ਜਵਾਬ ਮੰਗੀਏ ਕਿ ਮਾਨ ਸਾਹਿਬ, ਗੱਲਾਂ ਦੇ ਕੜਾਹ ਕਰਨੇ ਤੁਹਾਡੇ ਨਾਲੋਂ ਵੱਧ ਕੋਈ ਨਹੀਂ ਜਾਣਦਾ। ਜਿੱਦਾਂ ਦੀ ਕੋਕੋ, ਉਦਾਂ ਦੀ ਕੋਕੋ ਦੇ ਬੱਚੇ।
ਤੁਸੀਂ ਕਹਿੰਦੇ ਹੋ ਸਾਡੀ ਪਾਰਟੀ ਧਰਨਿਆਂ ਚੋਂ ਨਿਕਲੀ ਪਾਰਟੀ ਹੈ, ਸਾਡੀ ਪਾਰਟੀ ਦੇ ਵਿੱਚ ਸਾਡੀ ਸਰਕਾਰ ਦੇ ਦੌਰਾਨ ਕੋਈ ਧਰਨਾ ਨਹੀਂ ਲਾਏਗਾ। ਅੱਜ ਇਹ ਭਰਾ ਕੌਣ ਬੈਠੇ ਆ? ਮੌਸਮ ਦਾ ਤਕਾਜ਼ਾ ਦੇਖੋ। ਇਹ ਗਰੀਬ ਨੂੰ ਗੁਰੂ ਨੇ ਇਹ ਕੀ ਕਿਹਾ ਸੀ? ਇਹਨਾਂ ਵੱਲ ਉਂਗਲ ਕਰਕੇ ਸੀ, ਇਨ ਗਰੀਬ ਕੋ ਦੇਹੂ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਹੀ। ਉਹ ਰੱਬ ਨੂੰ ਤੁਸੀਂ ਬਾਅਦ ਚ ਮਨਾ ਲਿਓ, ਰੱਬ ਨੇ ਤੁਹਾਡੇ ਤੋਂ ਮੰਨਣਾ ਨਹੀਂ ਜੇ ਜੇ ਤੁਸੀਂ ਇਹ ਗਰੀਬ ਦੇ ਬੱਚੇ ਦੀਆਂ ਮੂੰਹ ਦੇ ਵਿੱਚੋਂ ਨਿਵਾਲੇ ਖਿੱਚੋਗੇ ਤੁਸੀਂ। ਉਹ ਤੁਸੀਂ ਗੈਰ ਪੰਜਾਬੀਆਂ ਨੂੰ, ਪ੍ਰਵਾਸੀਆਂ ਨੂੰ ਠੇਕੇ ਤੇ ਦੇਤਾ ਤੇ ਪੰਜਾਬੀਆਂ ਨੂੰ ਤੁਹਾਡੀ ਸਰਕਾਰ ਨੇ ਬਾਹਰ ਕੱਢਤਾ। ਇਹ ਰੋਣਾ ਵਾ, ਸਾਡੇ ਪੰਜਾਬੀ ਕਿੱਥੇ ਜਾਣ? ਜੇ ਅਸੀਂ ਗੱਲ ਕਰਦੇ ਆਂ ਤਾਂ ਫਿਰ ਕਹਿ ਦਿੰਦੇ ਹੋ ਇਹ ਪਾੜ ਪਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਸਾਡੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਭਾਈ, ਅਸੀਂ ਤੇ ਕਹਿੰਦੇ ਸਾਡਾ ਹੱਕ ਇੱਥੇ ਰੱਖ। ਜੇ ਤੁਸੀਂ ਬਾਹਰ ਦੇ ਨੂੰ ਠੇਕਿਆਂ ਤੇ ਦਿੰਦੇ ਹੋ ਨਾ, ਤਾਂ ਇਹ ਤੁਹਾਡੇ ਆਪਣੇ ਆ, ਇਹਨਾਂ ਨੂੰ ਕਿਉਂ ਨਹੀਂ? ਦੱਸੋ ਪਹਿਲਾਂ ਮੈਨੂੰ, ਇਹਨਾਂ ਨੂੰ ਕਿਉਂ ਨਹੀਂ? ਮੈਂ ਅਕਸਰ ਹੀ ਗੱਲ ਕਹਿਣਾ ਹੁੰਨਾ ਕਿ ਸਾਡੇ ਲੋਕਾਂ ਨੂੰ ਸਿਰਫ ਦੋ ਤਰ੍ਹਾਂ ਦੇ ਲੋਕਾਂ ਨੇ ਦੋ ਗੱਲਾਂ 'ਚ ਉਲਝਾ ਕੇ ਮਾਰਿਆ। ਜਿਹੜੇ ਧਾਰਮਿਕ ਆਗੂ ਆ ਉਹਨਾਂ ਧਰਮ ਦੇ ਜੈਕਾਰਿਆਂ ਦੇ ਵਿੱਚ, ਤੇ ਜਿਹੜੇ ਰਾਜਨੀਤਿਕ ਲੋਕ ਗੰਦੇ ਲੋਕ ਆ ਉਹਨਾਂ ਨੇ ਰਾਸ਼ਨ ਦੇ ਲਾਰਿਆਂ ਦੇ ਵਿੱਚ। ਔਰ ਅਸੀਂ ਯਕੀਨ ਦਿਵਾਉਂਦੇ ਆ ਔਰ ਵਾਅਦਾ ਵੀ ਕਰਦੇ ਆ ਆਪਣੇ ਭੈਣ ਭਰਾਵਾਂ ਦੇ ਨਾਲ ਕਿ ਮੈਂ ਦਵਿੰਦਰ ਸਿੰਘ ਸੰਤ ਸਿਪਾਹੀ ਸੁਸਾਇਟੀ ਲੁਧਿਆਣਾ, ਜਿੰਨੇ ਵੀ ਮੇਰੇ ਮੈਂਬਰ ਨੇ ਭੈਣ ਭਰਾਵਾ, ਉਨੱਤੀ ਤਰੀਕ ਨੂੰ ਆਪਾਂ ਇੱਥੇ ਹਾਜ਼ਰੀ ਭਰਾਂਗੇ ਔਰ ਉਨੀ ਦੇਰ ਤੱਕ ਨਹੀਂ ਉੱਠਾਂਗੇ ਜਿੰਨੀ ਦੇਰ ਤੱਕ ਸਾਨੂੰ ਸਪਸ਼ਟੀਕਰਨ ਨਹੀਂ ਮਿਲਦਾ। ਵੈਸੇ ਤਾਂ ਮੇਰੀ ਰਿੰਟੂ ਜੀ ਨਾਲ ਗੱਲ ਹੋ ਗਈ ਆ, ਉਹ ਮੈਨੂੰ ਕਹਿ ਰਹੇ ਆ ਕਿ ਠੀਕ ਆ, ਅਸੀਂ ਕੱਲ ਪਰਸੋਂ ਤੱਕ ਜਿਹੜਾ ਵਾ ਇਹ ਚੀਜ਼ ਦਾ ਸਮਾਧਾਨ ਕੱਢ ਦਾਂਗੇ। ਸਾਡੀ ਮੰਗ ਅੱਖ ਇੱਕੋ ਹੀ ਆ, ਇਹ ਸੱਤਰ ਅੱਸੀ ਬੰਦੇ ਜਿਹੜੇ ਆ ਇਹਨਾਂ ਨੂੰ ਔਨ ਡਿਊਟੀ ਕੀਤੇ ਜਾਣ, ਠੀਕ ਆ ਜੀ, ਔਰ ਔਨ ਡਿਊਟੀ ਕਰਨ ਉਹਨਾਂ ਨੂੰ, ਇਹਨਾਂ ਦਾ ਹੱਕ ਬਣਦਾ। ਜਿਵੇਂ ਜਿਹੜੇ ਪੱਕੇ ਦੀ ਗੱਲ ਆ ਉਹ ਸਰਕਾਰ ਨਾਲ ਆ, ਉਹ ਜਦੋਂ ਸਰਕਾਰ ਸਾਡੀਆਂ ਆਏਗੀ ਦਰਾਂ ਤੇ ਵੋਟਾਂ ਲੈਣ, ਉਦੋਂ ਦੱਸਾਂਗੇ ਉਹਨਾਂ ਨੂੰ ਵੀ ਮਿੱਤਰ ਪਿਆਰੇ ਸਾਡਾ ਕੀਤਾ ਕੀ, ਵੋਟ ਕਿਹੜੇ ਹਿਸਾਬ ਨਾਲ ਮੰਗਦਾ ਵਾਂ। ਚੁਟਕਲੇ ਸੁਣਾ ਕੇ ਇੱਕ ਵਾਰੀ ਤਾਂ ਵੋਟਾਂ ਲੈ ਲਈਆਂ, ਸਮਾਂ ਬਹੁਤ ਨਜ਼ਦੀਕ ਆ ਮਿੱਤਰ, ਇੱਥੇ ਤੇ ਰਾਵਣ ਵਰਗੇ ਨਹੀਂ ਰਹੇ, ਤੁਸੀਂ ਕਿਹੜੀ ਖੇਤ ਦੀ ਮੂਲੀ ਹੋ? ਇਸ ਕਰਕੇ ਹੁਣ ਤੁਹਾਨੂੰ ਹਜ਼ਾਰ ਰੁਪਈਆ ਵੀ ਚੇਤਾ ਆ ਗਿਆ, ਹੁਣ ਤੁਹਾਨੂੰ ਸਾਰੀਆਂ ਗੱਲਾਂ ਚੇਤੇ ਆ ਗਈਆਂ ਵਾ, ਲੇਕਿਨ ਅਸੀਂ ਹੁਣ ਉਹ ਬੰਦੇ ਨਹੀਂ ਰਹੇ ਭਾਈ। ਅਸੀਂ ਬਾਬਾ ਸਾਹਿਬ ਦੀ ਕਲਮ ਦੇ ਉੱਪਰ ਚੱਲਣ ਵਾਲੇ ਲੋਕ ਆ ਔਰ ਸਾਨੂੰ ਉਹਨਾਂ ਦੱਸਿਆ ਕਿ ਆਪਣਾ ਹੱਕ ਕਿਵੇਂ ਲਈਦਾ ਵਾ। ਜਿੰਦਿਆਂ ਜੀ ਇਸ ਇਨਸਾਨ ਨੇ ਵੀ ਬਹੁਤ ਸੰਘਰਸ਼ ਕੀਤਾ, ਲੇਕਿਨ ਸਾਡੇ ਵਾਸਤੇ ਪੂਰਨੇ ਪਾ ਕੇ ਗਏ ਕਿ ਪਿਓ ਦੇ ਪੁੱਤੋ, ਰੋਟੀ ਤੁਹਾਨੂੰ ਵੀ ਸੌਖੀ ਨਹੀਂ ਕਮਾਈ ਜਾਣੀ, ਤੁਹਾਨੂੰ ਵੀ ਮੇਰੇ ਵਾਂਗ ਜੂਝਣਾ ਜ਼ਰੂਰ ਆ, ਲੇਕਿਨ ਤੁਹਾਨੂੰ ਮੈਂ ਇੱਕ ਦੇ ਚੱਲਿਆ ਵਾਂ, ਇੱਕ ਸੰਵਿਧਾਨ ਦੇ ਚੱਲਿਆ ਜਿਹਦੇ ਅਕੋਰਡਿੰਗ ਤੁਸੀਂ ਆਪਣੇ ਹੱਕ ਲੈ ਸਕਦੇ ਹੋ। ਸਮਾਜ ਦੇ ਹੱਥ ਵਿੱਚ ਕਲਮ ਹੋਣੀ ਚਾਹੀਦੀ ਸੀ, ਮਾਫ ਕਰਨਾ, ਇਹਨਾਂ ਨੂੰ ਝਾੜੂ ਫੜਾਇਆ ਤੁਸੀਂ। ਇਹ ਅਸਲ ਦੇ ਵਿੱਚ ਵੱਡੇ ਤਖਤਾਂ ਦੇ ਮਾਲਕ ਸੀ, ਲੇਕਿਨ ਅੱਜ ਉਹ ਝਾੜੂ ਵਾਸਤੇ ਵੀ ਝਾੜੂ ਦੀ ਸਰਕਾਰ ਨਾਲ ਲੜ ਰਹੇ ਨੇ।
ਅੰਮ੍ਰਿਤਸਰ ਦੀ ਧਰਤੀ ਹੈ, ਅੰਮ੍ਰਿਤਸਰ ਧਰਤੀ, ਔਰ ਗੁਰਬਾਣੀ ਦੇ ਵਿੱਚ ਲਿਖਿਆ ਅੰਮ੍ਰਿਤਸਰ ਸਿਫਤੀ ਦਾ ਘਰ ਆ, ਲੇਕਿਨ ਮਾਫ ਕਰਨਾ, ਕੁਝ ਲੋਕਾਂ ਕਰਕੇ ਗੰਦਗੀ ਦਾ ਘਰ ਬਣਦਾ ਜਾ ਰਿਹਾ। ਇਹ ਭੈਣ ਭਰਾ, ਜੇਕਰ ਤੁਸੀਂ ਇਹਨਾਂ ਦਾ ਸਾਥ ਨਾ ਦਿੱਤਾ ਤਾਂ ਇਹ ਰੋਸ਼ ਦਿਨ ਬਾ ਦਿਨ ਦਿਨ ਬਾ ਦਿਨ ਵਧਣਾ ਹੈ, ਘਟਣਾ ਨਹੀਂ। ਜੇ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਲੋਕਾਂ ਦੀਆਂ ਵੋਟਾਂ ਤੁਹਾਡੇ ਵਾਸਤੇ ਬੇਸ਼ਕੀਮਤੀ ਆ, ਤਾਂ ਤੁਹਾਨੂੰ ਵੀ ਇਹਨਾਂ ਦੀ ਬੇਸ਼ਕੀਮਤੀ ਜਿਹੜੇ ਇਹਨਾਂ ਦੇ ਵਿਚਾਰ ਆ, ਇਹਨਾਂ ਦਾ ਉਹਨਾਂ ਦਾ ਤੁਹਾਨੂੰ ਮੁੱਲ ਪਾਉਣਾ ਚਾਹੀਦਾ। ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵਾਲਮੀਕ ਮਜਬੀ ਸਿੱਖ ਤੇ ਰਵਿਦਾਸੀਆ ਸਮਾਜ ਇੱਕ ਮੰਚ ਤੇ ਇਕੱਠਾ ਹੋ ਕੇ ਤੁਹਾਡੀਆਂ ਨੀਂਦਾਂ ਹਰਾਮ ਕਰ ਦੇਗੀ। ਇਹ ਸਰਕਾਰ ਨੂੰ ਮੇਰੀ ਚੇਤਾਵਨੀ ਹੈ। ਸੋ ਕਮ ਸੇ ਕਮ ਅਸੀਂ ਆਸ ਕਰਦੇ ਅਜੇ ਵੀ ਉਨੱਤੀ ਤਰੀਕ ਤੇ ਦੋ ਦਿਨ ਪਏ ਅਜੇ, ਉਹ ਤੋਂ ਪਹਿਲਾਂ ਪਹਿਲਾਂ ਕੋਈ ਨਾ ਕੋਈ ਸਮਾਧਾਨ ਕੱਢ ਲਓ, ਨਹੀਂ ਤੇ ਜਿਹੜਾ ਗਾਹ ਉਨੱਤੀ ਤਰੀਕ ਨੂੰ ਏਅਰਪੋਰਟ ਰੋਡ ਤੇ ਪਏਗਾ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ, ਇਹ ਲੋਕ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।